ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਭਰਤੀ ਕਮੇਟੀ, ਉਹਦੇ ਵੱਲੋਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਸਮੁੱਚੇ ਪੰਜਾਬ ਵਿੱਚ ਕਿ ਪਿੰਡਾਂ ਦੇ ਵਿੱਚ, ਹਰ ਪਿੰਡ ਵਿੱਚ ਨੌਜਵਾਨਾਂ ਨੂੰ, ਸੰਗਤਾਂ ਨੂੰ ਆਪਣੇ ਜਥੇ ਬਣਾਉਣੇ ਚਾਹੀਦੇ ਨੇ। ਤੁਸੀਂ ਆਪ ਆਪਣੇ ਆਪ ਨੂੰ ਲਾਮਬੰਦ ਕਰਕੇ ਪਿੰਡੋਂ ਪਿੰਡ ਜਥੇ ਬਣਾਓ, ਜਿਹੜੇ ਜਥੇ ਇਸ ਭਰਤੀ ਮੁਹਿੰਮ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਸਕਣਗੇ। ਬਹੁਤ ਲਾਜ਼ਮੀ ਹੈ ਤੇ ਬੜਾ ਜ਼ਰੂਰੀ ਹੈ ਕਿ ਜਿਹੜੇ ਪੰਜਾਬ ਦੀ ਨੌਜਵਾਨੀ ਆ, ਉਹਨੂੰ ਸਹੀ ਦਿਸ਼ਾ ਦੇਣ ਵਾਸਤੇ ਇਹ ਜਿਹੜੀ ਭਰਤੀ ਮੁਹਿੰਮ ਸ਼ੁਰੂ ਹੋਣ ਜਾ ਰਹੀ ਹੈ ਅਠਾਰਾਂ ਤਰੀਕ ਨੂੰ, ਉਸ ਵਿੱਚ ਨੌਜਵਾਨਾਂ ਨੂੰ ਬਹੁਤ ਵੱਡੇ ਪੱਧਰ ਤੇ ਸ਼ਾਮਲ ਹੋਣਾ ਚਾਹੀਦਾ ਹੈ। ਨੌਜਵਾਨਾਂ ਨੂੰ ਇਸ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਜਿਹੜੀ ਪੰਥ ਦੀ ਲੀਡਰਸ਼ਿਪ ਹੈ, ਅਕਾਲੀ ਦਲ ਦੀ ਲੀਡਰਸ਼ਿਪ ਹੈ, ਉਹਦੇ ਵਿੱਚ ਆਪਣਾ ਹੱਕ ਜਤਾਉਣਾ ਚਾਹੀਦਾ ਹੈ। ਤੇ ਸਾਡਾ ਸਾਰਿਆਂ ਦਾ ਬੜੀ ਨੇਕ ਨੀਤੀ ਨਾਲ ਇਹ ਉਪਰਾਲਾ ਹੋਊਗਾ ਕਿ ਥੱਲੇ ਤੋਂ ਲੈ ਕੇ ਉੱਪਰ ਤੱਕ ਮੁਕੰਮਲ ਜਮਹੂਰੀਅਤ ਦੇ ਤੌਰ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ ਅਸੀਂ ਬਣਾ ਸਕੀਏ। ਅਸੀਂ ਨਾਲ ਨਾਲ ਇਹ ਵੀ ਸਾਰੀਆਂ ਸਿੱਖ ਸੰਪਰਦਾਵਾਂ ਨੂੰ, ਪੰਥ ਦੀਆਂ ਸੰਸਥਾਵਾਂ ਨੂੰ, ਸਿੰਘ ਸਭਾਵਾਂ ਨੂੰ ਅਤੇ ਦਮਦਮੀ ਟਕਸਾਲ, ਜਿੰਨੇ ਵੀ ਪੰਥਕ ਧਿਰਾਂ ਨੇ, ਜਿੰਨੇ ਵੀ ਅਕਾਲੀ ਦਲ ਦੇ ਵੱਖਰੇ ਵੱਖਰੇ ਗਰੁੱਪ ਨੇ, All India Sikh Students Federation ਨੂੰ ਤੇ ਹੋਰ ਜਿਵੇਂ ਚੀਫ ਖਾਲਸਾ ਦੀਵਾਨ ਹੋ ਗਏ, ਕੇਂਦਰੀ ਸਿੰਘ ਸਭਾ ਹੋ ਗਈ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਅਤੇ ਜਿਹੜੇ ਸਿੱਖ ਮਿਸ਼ਨਰੀ ਨੇ ਉਹਨਾਂ ਨੂੰ, ਤੇ ਨਾਲ ਨਾਲ ਖਾਸ ਤੌਰ ਤੇ ਜਿਹੜੇ ਰਾਗੀ ਸਿੰਘ ਨੇ, ਢਾਡੀ ਸਿੰਘ ਨੇ, ਕਵੀਸ਼ਰੀ ਸਿੰਘ ਨੇ, ਜਿਹੜੇ ਸਿੱਖ ਪੰਥ ਦੇ ਪ੍ਰਚਾਰਕ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਬਣਦਾ। ਇਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਤੁਸੀਂ ਇਸ ਭਰਤੀ ਵਿੱਚ ਵੱਡੇ ਪੱਧਰ ਤੇ ਸ਼ਾਮਲ ਹੋਵੋ, ਅਠਾਰਾਂ ਤਰੀਕ ਨੂੰ ਉੱਥੇ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ, ਤੇ ਉਸ ਤੋਂ ਬਾਅਦ ਬੜਾ ਲੰਬਾ ਸਮਾਂ ਲਗਾਤਾਰਤਾ ਦੇ ਨਾਲ ਇਹ ਭਰਤੀ ਚੱਲਦੀ ਰਹਿਣੀ ਹੈ ਤੇ ਇਹਦੇ ਵਿੱਚ ਯੋਗਦਾਨ ਵੀ ਪਾਓ ਤੇ ਸੰਗਤਾਂ ਨੂੰ ਵੀ ਲਾਮਬੰਦ ਕਰੋ। ਇਹਦੇ ਵਿੱਚ ਜਿੰਨੇ ਵੀ ਆਪਣੇ ਇਤਿਹਾਸਕਾਰ ਨੇ, ਵਿਦਵਾਨ ਨੇ, ਸਿੱਖ ਬੁੱਧੀਜੀਵੀ ਨੇ, ਉਹ ਵੀ ਆਪਣਾ ਯੋਗਦਾਨ ਪਾਉਣ ਤੇ ਨਾਲ ਪੰਜਾਬੀਆਂ ਨੂੰ, ਸਾਰੇ ਪੰਜਾਬ ਦੇ ਵਰਗਾਂ ਨੂੰ, ਭਾਈਚਾਰਿਆਂ ਨੂੰ, ਸਮੁੱਚੇ ਸਮਾਜ ਨੂੰ ਇਸ ਭਰਤੀ ਵਾਸਤੇ ਆਰਗੇਨਾਈਜ਼ ਕਰਨ ਤੇ ਲਾਮਬੰਦ ਕਰਨ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰ ਫੇਰ ਮੁੜ ਨਵੇਂ ਸਿਰੇ ਤੋਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ, ਪੁਨਰ ਸੁਰਜੀਤੀ ਵੱਲ ਆਪਾਂ।